ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਖਬਰਾਂ ਮਿਲ ਰਹੀਆਂ ਹਨ ਕਿ ਤਖਤ ਸ੍ਰੀ ਅਬਚਲ ਨਗਰ ਹਜ਼ੂਰ ਸਾਹਿਬ ਨਾਂਦੇੜ ਵਿਖੇ ਜੋ ਤਖਤ ਸਾਹਿਬ ਦਾ ਬੋਰਡ ਹੈ, ਉਸ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕੁਝ ਸੀਟਾਂ ਮਨਫੀ ਹੋਈਆਂ ਹਨ ਔਰ ਚੀਫ ਖਾਲਸਾ ਦੀਵਾਨ ਦੀ, ਜੋ ਪੰਥ ਦੀ ਬਹੁਤ ਵੱਡੀ ਸੰਸਥਾ ਹੈ, ਸੀਟ ਨੂੰ ਮਨਫੀ ਕੀਤਾ ਗਿਆ ਹੈ। ਇਹ ਇੱਕ ਦੁਖਦਾਈ ਖਬਰ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖ ਕੌਮ ਦੀ ਵਿਸ਼ਵ ਪੱਧਰ ਤੇ ਨੁਮਾਇੰਦਾ ਜਮਾਤ ਹੈ, ਵਾਹਿਦ ਨੁਮਾਇੰਦਾ ਜਮਾਤ ਹੈ, ਉਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਔਰ ਸਾਡੀਆਂ ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਦਮਦਮੀ ਟਕਸਾਲ ਹੈ, ਨਿਰਮਲੇ ਮਹਾਂਪੁਰਖ ਹਨ, ਜਿਨ੍ਹਾਂ ਕਰਕੇ ਸਿੱਖੀ ਦੀ ਬਹੁਤ ਵੱਡੀ ਵਿਖਮ ਸਮੇਂ ਵਿੱਚ ਸੇਵਾ ਹੋਈ ਹੈ, ਨਿਹੰਗ ਸਿੰਘ ਜਥੇਬੰਦੀਆਂ ਹਨ, ਜਿਨ੍ਹਾਂ ਨੇ ਹਰ ਵੇਲੇ ਸੀਸ ਤਲੀ ਤੇ ਰੱਖ ਕੇ ਕੌਮ ਦੀ ਸੇਵਾ ਕੀਤੀ ਹੈ, ਕਰ ਰਹੀਆਂ ਹਨ, ਕਰਦੀਆਂ ਰਹਿਣਗੀਆਂ। ਇਸੇ ਤਰ੍ਹਾਂ ਸਾਡੀਆਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਹਰਿਆਣਾ ਕਮੇਟੀ ਹੈ ਔਰ ਨਾਮਧਾਰੀ ਸੰਗਤ ਹੈ, ਚੀਫ ਖਾਲਸਾ ਦੀਵਾਨ ਹੈ, ਤਖਤ ਸ੍ਰੀ ਹਰਿਮੰਦਰ ਜੀ PATNA SAHIB ਕਮੇਟੀ ਹੈ, ਸਿੰਧੀ ਸਿੱਖਾਂ ਦੀਆਂ ਸੰਸਥਾਵਾਂ ਹਨ, ਸਹਿਜਧਾਰੀ ਸਿੱਖ ਸੰਸਥਾਵਾਂ ਹਨ, ਸਾਡੀਆਂ ਸਤਿਕਾਰਯੋਗ ਸਿੰਘ ਸਭਾਵਾਂ ਹਨ, ਬਹੁਤ ਸਾਰੇ ਹਿੰਦੂ ਵੀਰ ਨੇ ਜੋ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੂਰਨ ਰੂਪ ਵਿੱਚ ਸਮਰਪਿਤ ਨੇ। ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਹਨ, ਸਹਿਜਧਾਰੀ ਸੰਸਥਾਵਾਂ ਹਨ, ਭਾਵੇਂ ਪੰਜਾਬ ਵਿੱਚ ਹਨ, ਭਾਰਤ ਦੇ ਕਿਸੇ ਵੀ ਪ੍ਰਾਂਤ ਵਿੱਚ ਹਨ ਜਾਂ ਵਿਸ਼ਵ ਵਿੱਚ ਹਨ। ਅਖੰਡ ਕੀਰਤਨੀ ਜਥਾ ਹੈ ਸਾਡਾ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਸਾਡੇ ਉਦਾਸੀ ਮਹਾਂਪੁਰਖ ਨੇ ਜੋ ਸਿੱਖੀ ਦੀ ਬਹੁਤ ਵੱਡੀ ਸੇਵਾ ਕਰਦੇ ਰਹੇ ਹਨ, ਕਰ ਰਹੇ ਹਨ, ਕਰਦੇ ਰਹਿਣਗੇ। ਇਸੇ ਤਰ੍ਹਾਂ ਸਾਡੀ ਬਹੁਤ ਵੱਡੀ ਸੰਸਥਾ ਨਾਨਕਸਰ ਮਹਾਂਪੁਰਖਾਂ ਦੀ ਸੰਸਥਾ ਹੈ। ਇਸੇ ਤਰ੍ਹਾਂ ਸੇਵਾ ਪੰਥੀ ਮਹਾਂਪੁਰਖ ਹਨ। ਹੋਰ ਭਾਈ ਕਨ੍ਹਈਆ ਜੀ ਨੂੰ, ਜਿਨ੍ਹਾਂ ਨੇ ਸਮਰਪਿਤ ਹੁੰਦਿਆਂ ਵੱਡੀਆਂ ਸੰਸਥਾਵਾਂ ਭਾਰਤ ਵਿੱਚ ਹਨ, ਸਾਰੀ ਦੁਨੀਆ ਵਿੱਚ ਹਨ, ਅੱਡਣਸ਼ਾਹੀ ਹਨ। ਹੋਰ ਇਸ ਤਰ੍ਹਾਂ ਦੇ ਸੰਸਥਾਵਾਂ ਹਨ ਜਿਹੜੀਆਂ ਸਿੱਖੀ ਨੂੰ ਸਮਰਪਿਤ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਨੇ, ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਨੇ। ਉਹਨਾਂ ਸਾਰੀਆਂ ਸਿੱਖ ਸੰਸਥਾਵਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਆਪ ਸਾਰੇ ਮਿਲ ਕੇ ਸ੍ਰੀ AKAL TAKHT ਸਾਹਿਬ ਦੀ ਮਹਾਨ ਪਵਿੱਤਰ ਅਗਵਾਈ ਵਿੱਚ ਸਰਕਾਰ ਨਾਲ ਇਸ ਮਸਲੇ ਤੇ ਗੱਲ ਕਰੋ। ਵੱਖਰੇ ਵੱਖਰੇ ਹੋ ਕੇ ਜੇ ਆਪਾਂ ਚੱਲਾਂਗੇ ਤਾਂ ਸ਼ਾਇਦ ਅਸੀਂ ਮੰਜ਼ਿਲ ਤੱਕ ਨਾ ਪਹੁੰਚ ਸਕੀਏ। ਇਸ ਲਈ ਮਹਾਰਾਜ ਦਾ ਬਚਨ ਵੀ ਹੈ, ਆਪ ਸਾਰਿਆਂ ਨੂੰ ਉਹ ਬਚਨ ਕੰਠਸਥ ਹੈ ਕਿ ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਿੱਖ ਕੌਮ ਦੇ ਪ੍ਰਚਾਰਕ ਹਨ, ਬਹੁਤ ਸਾਰੇ ਸੰਸਥਾਵਾਂ ਨਾਲ ਜੁੜੇ ਹੋਏ ਹਨ, SGPC ਨਾਲ ਜੁੜੇ ਹੋਏ ਹਨ, ਬਹੁਤ ਸਾਰੇ ਸਾਡੇ ਕੀਰਤਨੀਏ ਸਤਿਕਾਰਯੋਗ ਅਤੇ ਪ੍ਰਚਾਰਕ ਸਤਿਕਾਰਯੋਗ ਇੰਡੀਪੈਂਡੈਂਟਲੀ ਪ੍ਰਚਾਰ ਕਰਦੇ ਨੇ। ਉਹਨਾਂ ਸਾਰਿਆਂ ਨੂੰ ਵੀ ਬੇਨਤੀਆਂ ਨੇ ਵੱਧ ਤੋਂ ਵੱਧ ਇਸ ਗੱਲ ਨੂੰ ਦੁਨੀਆ ਵਿੱਚ ਪ੍ਰਚਾਰਿਆ ਜਾਵੇ, ਸਿੱਖ ਸੰਗਤਾਂ ਵਿੱਚ ਪਹੁੰਚਾਇਆ ਜਾਵੇ, ਜਿਸ ਨਾਲ ਸਾਰੇ ਇਕੱਠੇ ਹੋ ਕੇ ਅਗਰ ਸਰਕਾਰ ਨਾਲ ਵਾਰਤਾਲਾਪ ਹੋਏਗੀ ਤਾਂ ਇਸ ਤੋਂ ਸਰਕਾਰ ਨਾ ਨਹੀਂ ਕਰੇਗੀ। ਸਰਕਾਰ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਮਸਲੇ ਨੇ ਜਿਨ੍ਹਾਂ ਨਾਲ ਸਿੱਖਾਂ ਵਿੱਚ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਿੱਚ ਔਰ ਹੋਰਨਾਂ ਲੋਕਾਂ ਵਿੱਚ ਗਲਤ ਮੈਸੇਜ ਆਏ, ਉਹਨਾਂ ਤੋਂ ਗੁਰੇਜ਼ ਕੀਤਾ ਜਾਏ। ਬੜੀ ਨਿਮਰਤਾ ਸਹਿਤ ਸਾਰੇ ਸਿੱਖ ਜਗਤ ਨੂੰ, ਸਾਰੀਆਂ ਸੰਸਥਾਵਾਂ ਨੂੰ ਗੁਜ਼ਾਰਿਸ਼ ਹੈ ਕਿ ਮਿਲ ਕੇ ਇਸ ਤੇ ਕੰਮ ਕਰੀਏ ਤੇ ਅੱਗੇ ਵੱਧ ਕੇ ਸਿੱਖ ਹਿੱਤਾਂ ਦੀ, ਮਨੁੱਖਤਾ ਦੇ ਹਿੱਤਾਂ ਦੀ ਰਾਖੀ ਲਈ ਆਪਣੇ ਵਿਚਾਰ ਤੇ ਆਪਣਾ ਜੀਵਨ ਜਿਹੜਾ ਹੈ ਉਸ ਨੂੰ ਸਫਲ ਕਰਦੇ ਹੋਏ ਵਿਚਾਰ ਨੂੰ ਸਰਕਾਰ ਤੱਕ ਪਹੁੰਚਾਈਏ। ਸਰਕਾਰਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਇਹਨਾਂ ਮਸਲਿਆਂ ਤੇ ਗੰਭੀਰਤਾ ਨਾਲ ਤੇ ਆਪਣੇਪਨ ਨਾਲ, ਅਪਣੱਤਵ ਨਾਲ ਵਿਚਾਰ ਕਰਨ ਤੇ ਜਿਹੜਾ ਇਹ ਮਸਲਾ ਸਾਹਮਣੇ ਆਇਆ ਇਸ ਦਾ ਨਿਪਟਾਰਾ ਹੋ ਸਕੇ। ਮੈਂ ਫਿਰ ਤੋਂ ਸਾਰੇ ਪੱਤਰਕਾਰ ਵੀਰਾਂ ਨੂੰ, ਸਾਰੇ ਜਿਹੜੇ ਵੀ ਜਿੱਥੇ ਜਿੱਥੇ ਵੀ ਕੋਈ ਥੋੜ੍ਹੇ ਵੀ ਛੋਟੇ ਗਰੁੱਪਾਂ ਦੀ ਵੀ ਕੋਈ ਨੁਮਾਇੰਦਗੀ ਕਰਦਾ ਹੈ ਤੇ ਉਹਨਾਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਮਿਲ ਕੇ ਸਾਰੇ ਸ੍ਰੀ AKAL TAKHT ਸਾਹਿਬ ਦੀ ਸਰਵਉੱਚ ਅਗਵਾਈ ਵਿੱਚ, ਪਵਿੱਤਰ ਅਗਵਾਈ ਵਿੱਚ ਮਿਲ ਕੇ ਸਾਰੇ ਚੱਲੀਏ ਤੇ ਇਸ ਮਸਲੇ ਨੂੰ ਤੇ ਹੋਰ ਮਸਲਿਆਂ ਨੂੰ ਹੱਲ ਕਰਨ ਵਿੱਚ ਅਗਰਸਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਰੀ ਸਿੱਖ ਕੌਮ ਦਾ ਧਿਆਨ ਸ੍ਰੀ AKAL TAKHT ਸਾਹਿਬ ਜੀ ਦੇ ਪੱਤਰ ਨੰਬਰ AKAL TAKHT /24/584 ਮਿਤੀ 1 ਫਰਵਰੀ 2024 ਵੱਲ ਦਿਵਾਉਣਾ ਚਾਹੁੰਦਾ ਹੈ, ਜਿਸ ਤੇ AKAL TAKHT ਸਾਹਿਬ ਜੀ ਦੇ JATTHEDAR ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਔਰ ਜਿਨ੍ਹਾਂ ਨੂੰ ਸਤਿਗੁਰੂ ਨੇ ਮਿਹਰ ਕਰਕੇ ਨਾਲ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੇ ਹੈੱਡ ਗ੍ਰੰਥੀ ਹੋਣ ਦਾ ਮਾਣ ਵੀ ਝੋਲੀ 'ਚ ਪਾ ਕੇ ਨਿਵਾਜਿਆ ਹੋਇਆ, ਜਿਨ੍ਹਾਂ ਵੱਲੋਂ ਇੱਕ ਆਦੇਸ਼ ਪ੍ਰਾਪਤ ਹੋਇਆ ਜੋ ਤਜਿੰਦਰ ਸਿੰਘ ਵਾਲੀਆ ਸਾਬਕਾ ਪ੍ਰਧਾਨ GURDWARA BARA SIKH SANGAT ਮੇਨ ਬਾਜ਼ਾਰ, ਇਹਦਾ ਪਹਿਲੇ ਨਾਮ ਗਾਂਧੀ ਬਾਜ਼ਾਰ ਸੀ, ਬੜਾ ਬਾਜ਼ਾਰ ਜਿਹਨੂੰ ਕਹਿੰਦੇ ਨੇ, ਔਰ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਧਰਮ ਰਕਸ਼ਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਹੈ। ਉਹਨਾਂ ਪ੍ਰਤੀ ਕੁਝ ਸੱਜਣਾ ਵੱਲੋਂ ਲਿਖ ਕੇ ਸ੍ਰੀ AKAL TAKHT ਸਾਹਿਬ ਆਇਆ ਸੀ ਕਿ ਉਹ ਪੰਜਾਬ ਤੋਂ ਬੱਚੀਆਂ ਨੂੰ ਲਿਜਾ ਕੇ ਤੇ ਗਲਤ ਕਿਰਤ ਵਿੱਚ ਪਾਉਂਦੇ ਹਨ ਤੇ ਨਾਲ ਹੀ ਨਾਲ ਉਹਨਾਂ ਦੇ ਬਹੁਤ ਸਾਰੇ ਹੁੱਕਾ ਬਾਰ ਅਤੇ ਸ਼ਰਾਬ ਦੇ ਠੇਕੇ ਵੀ ਹਨ, ਜਿਸ ਦੀ ਕਿ ਸਾਰੇ ਕਲਕੱਤੇ ਦੀਆਂ ਸਿੱਖ ਸੰਗਤਾਂ ਵੱਲੋਂ, ਵੈਸਟ ਬੰਗਾਲ ਦੀਆਂ ਸਿੱਖ ਸੰਗਤਾਂ ਵੱਲੋਂ ਤੇ ਭਾਰਤ ਦੀਆਂ ਵਿਸ਼ਵ ਦੀਆਂ ਸੰਗਤਾਂ ਵੱਲੋਂ, ਭਾਵੇਂ ਉਹਨਾਂ ਨੇ ਲਿਖਤੀ ਜਾਂ ਮੌਖਿਕ ਜ਼ਾਹਰ ਨਾ ਕੀਤਾ ਹੋਵੇ, ਪਰ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਸਨ ਕਿ ਸਤਿਗੁਰੂ ਜੀ ਦੇ ਇੰਨੇ ਮਹਾਨ ਪਵਿੱਤਰ ਅਸਥਾਨ ਬੜਾ ਬਾਜ਼ਾਰ GURDWARA BARA SIKH SANGAT ਗੁਰੂ ਨਾਨਕ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਅਸਥਾਨ ਹੋਵੇ ਤੇ ਉਸ ਦਾ ਮੁੱਖ ਸੇਵਾਦਾਰ ਇਸ ਤਰ੍ਹਾਂ ਦੀਆਂ ਗੁਰਮਤਿ ਮਰਿਆਦਾ ਦੀ ਮੁਖਾਲਫਤ ਕਰਦੀਆਂ ਹੋਈਆਂ ਜਿਹੜੀਆਂ ਚੀਜ਼ਾਂ ਨੇ ਉਹ ਕਰਦਾ ਹੋਵੇ, ਜਿਸ ਲਈ ਉੱਥੋਂ ਦੇ ਇੱਕ ਮਹਾਨ ਪੱਤਰਕਾਰ ਕਿਰਨਜੀਤ ਸਿੰਘ ਆਨੰਦ ਜੀ ਨੇ ਵੀ ਬਹੁਤ ਵੱਡੇ ਪੱਧਰ ਤੇ ਇਸ ਦਾ ਸਾਰੇ ਸਿੱਖ ਸੰਗਤਾਂ ਨਾਲ ਸਾਂਝਾ ਕਰਨ ਦਾ ਉਪਰਾਲਾ ਕੀਤਾ ਵੱਖ-ਵੱਖ ਮਾਧਿਅਮਾਂ ਰਾਹੀਂ। ਮੈਂ ਇਸ ਗੱਲ ਲਈ ਸਾਰੀ ਕੌਮ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਸ਼੍ਰੀ ਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ JATTHEDAR ਸ੍ਰੀ AKAL TAKHT ਸਾਹਿਬ ਜੀ ਦਾ ਇਹ ਸ਼ਲਾਘਾਯੋਗ ਫੈਸਲਾ ਆਇਆ, ਜੋ ਉਹਨਾਂ ਨੇ ਆਦੇਸ਼ ਦਿੱਤਾ ਕਿ ਤਜਿੰਦਰ ਸਿੰਘ ਵਾਲੀਆ ਨੂੰ ਪ੍ਰਧਾਨਗੀ ਤੋਂ ਬਰਖਾਸਤ ਕੀਤਾ ਔਰ ਨਾਲ ਹੀ ਬੜਾ ਬਾਜ਼ਾਰ ਸਿੱਖ ਸੰਗਤ GURDWARA ਜੋ ਸਾਹਿਬ ਕਲਕੱਤਾ ਵਿਖੇ ਹਨ, ਉਹਨਾਂ ਨੂੰ ਆਦੇਸ਼ ਕੀਤਾ ਕਿ ਤੁਸੀਂ ਯੋਗ ਬੰਦਾ ਪ੍ਰਧਾਨ ਜਿਹੜਾ ਉਹਨੂੰ ਲਗਾਇਆ ਜਾਵੇ। ਇਹ ਮੈਂ ਇਸ ਫੈਸਲੇ ਦੀ ਰੋਮ ਰੋਮ ਕਰਕੇ ਸ਼ਲਾਘਾ ਕਰਦਾ। ਇੱਕ ਬਹੁਤ ਵਧੀਆ ਔਰ ਭਵਿੱਖ ਵਿੱਚ ਇੱਕ ਬਹੁਤ ਵੱਡਾ ਸਿੱਖਿਆਪ੍ਰਦ ਫੈਸਲਾ ਆਦੇਸ਼ ਆਇਆ ਸ੍ਰੀ AKAL TAKHT ਸਾਹਿਬ ਦਾ। ਜਿੰਨੀ ਵੀ ਇਸ ਆਦੇਸ਼ ਪ੍ਰਤੀ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ JATTHEDAR ਸ੍ਰੀ AKAL TAKHT ਸਾਹਿਬ ਜੀ ਦੀ ਸ਼ਲਾਘਾ ਕੀਤੀ ਜਾਏ ਉਹ ਚੰਗੀ ਹੈ, ਉਹ ਥੋੜ੍ਹੀ ਹੀ ਹੋਵੇਗੀ। ਮੈਂ ਸਾਰੀਆਂ ਵਿਸ਼ਵ ਦੀਆਂ ਸਿੱਖ ਸ਼ਖਸੀਅਤਾਂ ਨੂੰ ਗੁਜ਼ਾਰਿਸ਼ ਕਰਦਾ ਕਿ ਇਸ ਲਈ ਸ੍ਰੀ AKAL TAKHT ਸਾਹਿਬ ਜੀ ਦੇ JATTHEDAR ਜੀ ਦੀ ਸ਼ਲਾਘਾ ਕਰਨੀ ਬਣਦੀ ਹੈ, ਜੋ ਉਹਨਾਂ ਨੇ ਇੱਕ ਐਸੇ ਮਨੁੱਖ ਨੂੰ ਜੋ ਬਹੁਤ ਨੀਵੇਂ ਪੱਧਰ ਦੀਆਂ ਜਿਸ ਦੀਆਂ ਹਰਕਤਾਂ ਸਾਹਮਣੇ ਆਈਆਂ, ਉਹਨਾਂ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ।
ਸ਼੍ਰੀਮਾਨ ਸਿੰਘ ਸਾਹਿਬ ਜੀ ਨੇ ਇਸ ਸਬੰਧ ਵਿੱਚ ਜੋ ਬੜਾ ਬਾਜ਼ਾਰ GURDWARA BARA SIKH SANGAT ਕਲਕੱਤਾ ਦੇ ਸਬੰਧ ਵਿੱਚ ਜਦ ਸ਼ਿਕਾਇਤਾਂ ਪੁੱਜੀਆਂ ਤਾਂ ਇੱਕ ਪੜਤਾਲੀਆ ਕਮੇਟੀ ਬਣਾਈ ਸੀ। ਉਸ ਕਮੇਟੀ ਨੇ ਜੋ ਸੁਝਾਅ ਦਿੱਤੇ, ਜੋ ਪੜਤਾਲ ਕੀਤੀ, ਜੋ ਸੱਚ ਸੀ ਉਹ ਸਿੰਘ ਸਾਹਿਬ ਜੀ ਦੇ ਨਾਲ ਸਹਿਯੋਗ ਕਰਦਿਆਂ ਹੋਇਆਂ ਸਾਹਮਣੇ ਰੱਖਿਆ ਤੇ ਉਸ ਪੜਤਾਲੀਆ ਕਮੇਟੀ ਦੀ ਰਿਪੋਰਟ ਨੂੰ ਸਾਹਮਣੇ ਰੱਖਦਿਆਂ ਔਰ ਹੋਰ ਆਪਣੇ ਤੌਰ ਤੇ ਸਿੰਘ ਸਾਹਿਬ ਜੀ ਨੇ ਵੱਖਰੇ ਵੱਖਰੇ ਸਿੱਖ ਵਿਦਵਾਨਾਂ ਨਾਲ ਸੰਪਰਕ ਕਰਕੇ ਔਰ ਕਲਕੱਤਾ ਦੀਆਂ ਸਿੱਖ ਸ਼ਖਸੀਅਤਾਂ ਨਾਲ ਸੰਪਰਕ ਕਰਕੇ ਆਪ ਵੀ ਉਹਨਾਂ ਨੇ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਤੇ ਇਹ ਇੱਕ ਨਿੱਘਰ ਆਦੇਸ਼ ਉਹਨਾਂ ਨੇ ਕੌਮ ਦੇ ਨਾਲ ਜਿਹੜਾ ਸੀ ਉਹ ਪਾਰਿਤ ਕੀਤਾ, ਜਿਸ ਨੂੰ ਸਿਰ ਝੁਕਾਉਂਦਿਆਂ ਹੋਇਆਂ ਸਾਰੀ ਕੌਮ ਨੇ ਪ੍ਰਵਾਨ ਕੀਤਾ ਹੈ। ਮੈਂ ਇਸ ਲਈ ਸਿੰਘ ਸਾਹਿਬ ਜੀ ਨੂੰ ਜਿੱਥੇ ਵਧਾਈ ਦਿੰਦਾ ਹਾਂ, ਉੱਥੇ ਉਮੀਦ ਕਰਦਾ ਕਿ ਹੋਰ ਵੀ ਨਿੱਘਰ ਫੈਸਲੇ ਗੁਰਮਤਿ ਪ੍ਰਚਾਰ ਪ੍ਰਸਾਰ, ਗੁਰਮਤਿ ਸੰਬੰਧੀ ਸਿੱਖ ਸੰਗਤਾਂ ਨੂੰ ਜਾਗਰਿਤ ਕਰਦੇ ਹੋਏ ਤੇ ਸਾਵਧਾਨ ਕਰਦੇ ਹੋਏ ਹੋਰ ਵੀ ਆਪ ਚੰਗੇ ਫੈਸਲੇ ਦੇਣਗੇ, ਮੈਂ ਕਾਮਨਾ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।